ਜਿਹੜੇ ਮੀਂਹ ਤੇ ਬਾਰਿਸ਼ ਦੇ ਵਿੱਚ ਵੀ ਇੱਥੇ ਬੈਠੇ ਰਹੇ ਨੇ, ਗਏ ਨਹੀਂ ਗੇ ਕਿਤੇ। ਤੇ ਆਰਾਮ ਨਾਲ ਬੈਠੋ, ਲੰਗਰ ਪਾਣੀ ਛਕ ਲਓ ਜਿਨ੍ਹਾਂ ਨੇ ਛਕਣਾ ਹੈ, ਜੇ ਕੋਈ ਮੇਰਾ ਵੀਰ ਰਹਿ ਗਿਆ ਹੋਵੇ ਤਾਂ।
ਆਪਾਂ ਫਿਰ ਆਪਦੀ ਜਥੇਬੰਦੀ ਦਾ ਐਲਾਨ ਕਰ ਦਈਏ।
ਕੈਪੀਟਲ ਬੈਂਕ, ਕੈਪਟਨ ਬੈਂਕ ਮੁਰਦਾਬਾਦ, ਕੈਪੀਟਲ ਬੈਂਕ।
ਪ੍ਰਧਾਨ ਜੀ, ਆ ਜਾਓ ਤੁਸੀਂ, ਬਾਬਾ ਜੀ ਬੈਠੋ, ਤੁਹਾਡੇ ਨਾਲ ਬੜਾ ਸਾਨੂੰ ਸਹਿਯੋਗ ਮਿਲਣਾ। ਇੱਕ ਇੱਕ ਨਾਲ ਇੱਥੇ ਜੈ ਹੋਣੀ ਆ, ਇਕੱਲੇ ਦੀ ਕਿਸੇ ਦੀ ਜੈ ਨਹੀਂ ਹੋਣੀ ਗੀ। ਜਿੰਨਾ ਆਪਾਂ ਇੱਕ ਮੁੱਠ ਹੋ ਕੇ ਚੱਲਾਂਗੇ, ਓਨਾ ਹੀ ਫਾਇਦਾ ਰਹੂਗਾ। ਆਪਾਂ ਹੁਣ ਵਿਉਂਤਬੰਦੀ ਕਰਨੀ ਆ ਤੇ ਅਗਲਾ ਪ੍ਰੋਗਰਾਮ ਆਪਾਂ ਜਲੰਧਰ ਵਾਲਿਆਂ ਨੂੰ ਦੇਣਾ ਹੈ। ਉਹ ਆਪਣੀ ਸਾਰਿਆਂ ਦੀ ਸਹਿਮਤੀ ਬਣਨ ਤੋਂ ਬਾਅਦ ਆਪਾਂ ਜਲੰਧਰ ਚੱਲਣਾ ਹੈ। ਬੈਠ ਜਾਓ ਤੇ ਕਿਰਪਾ ਕਰਕੇ ਝੰਡੇ ਉੱਪਰ ਕਰੋ ਮਾੜੇ ਜਿਹੇ।
ਧਰਨਾ ਕਿੰਨਵੇਂ ਦਿਨ ਦੇ ਵਿੱਚ ਪ੍ਰਵੇਸ਼ ਹੋ ਚੁੱਕਿਆ ਜੀ?
ਅੱਜ ਹੋ ਗਿਆ ਜੀ, 11 ਜੁਲਾਈ ਤੋਂ ਲੈ ਕੇ ਸ਼ੁਰੂ ਹੋਇਆ ਹੈ ਤੇ ਇਹ ਅੱਜ ਸਮਝ ਲਓ ਤੁਸੀਂ, ਅਗਸਤ
20 ਅਗਸਤ ਹੋ ਗਈ ਜੀ।
6 ਅਗਸਤ ਹੋ ਗਈ ਹੈ।
20 ਅਗਸਤ।
20 ਅਗਸਤ, 20 ਅਗਸਤ ਹੋ ਗਈ ਹੈ।
ਅੱਛਾ, ਕੋਈ ਇਨਸਾਫ ਮਿਲਣ ਦੀ ਕਿਰਨ ਜਾਗੀ ਹੈ ਅੱਜ
ਕੋਈ ਨਹੀਂ ਜਾਗੀ ਅਜੇ, ਕੋਈ ਨਹੀਂ ਜਾਗੀ ਇਨਸਾਫ।
ਪਿਛਲੇ ਸਮੇਂ ਦੇ ਵਿੱਚ ਇੱਥੇ ਮੀਟਿੰਗਾਂ ਹੋਈਆਂ, ਜਲੰਧਰ ਤੋਂ ਆਏ ਸੀਗੇ ਜਿਹੜੇ, ਉਹਨਾਂ ਨੇ ਕੀ ਆਪ ਜੀ ਨੂੰ ਵਿਸ਼ਵਾਸ ਦਵਾਇਆ ਗਿਆ ਸੀ?
ਬਸ ਲਾਰਾ ਲਾ ਕੇ ਚਲੇ ਜਾਂਦੇ ਨੇ, ਹਫ਼ਤੇ ਦਾ ਟਾਈਮ ਲਾ ਜਾਂਦੇ ਨੇ, ਹਫ਼ਤੇ ਦਾ ਟਾਈਮ ਲਾ ਕੇ ਤੇ ਅੱਜ ਵੀ ਮੀਟਿੰਗ ਦਾ ਟਾਈਮ ਸੀ ਤੇ ਅੱਜ ਸਵੇਰ ਦਾ ਬਸ ਸਾਨੂੰ ਖੱਜਲ ਖਰਾਬ ਕਰਕੇ ਮੀਂਹ ਦੇ ਵਿੱਚ ਸਾਰੇ ਆਏ ਹਾਂ ਅਸੀਂ, ਆਪ ਅਜੇ ਤੱਕ ਕੋਈ ਆਇਆ ਹੀ ਨਹੀਂ ਇੱਥੇ।
ਕੋਈ ਇੱਥੇ ਵਿਸ਼ਵਾਸ ਦਿਵਾਉਣ ਵਾਸਤੇ ਜਾਂ ਕੋਈ?
ਨਾ, ਕੋਈ ਜੇ ਨਹੀਂ ਆ ਰਿਹਾ। ਸਰਕਾਰ ਦਾ ਬੰਦਾ ਆਇਆ ਕੋਈ, ਨਾ ਕੋਈ ਮਹਿਕਮੇ ਦਾ ਬੰਦਾ ਆਇਆ, ਨਾ ਕੋਈ ਬੈਂਕ ਵਾਲਿਆਂ ਦਾ ਆਇਆ, ਕੋਈ ਕੁਛ ਨਹੀਂ ਆਇਆ। ਬਸ ਆਹ ਕਿਸਾਨ ਜਥੇਬੰਦੀਆਂ ਜਿਹੜੀਆਂ ਸਾਡੇ ਨਾਲ ਨੇ ਤੇ ਜਿਹੜੇ ਪੀੜਤ ਕਿਸਾਨ ਨੇ ਸਾਰੇ, ਉਹ ਬੈਠੇ ਆ ਬਸ ਮੀਂਹ 'ਚ, ਵਰ੍ਹਦੇ ਮੀਂਹ 'ਚ ਬੈਠੇ ਰਹੇ ਆ।
ਕੀ ਅੱਗੇ ਅਗਲੀ ਕੀ ਵਿਉਂਤਬੰਦੀ ਹੋ ਰਹੀ ਹੈ ਆਪ ਜੀ?
ਅਗਲੀ ਵਿਉਂਤਬੰਦੀ ਸਾਡੀ ਕਮੇਟੀ ਜਿਹੜੀ ਅਸੀਂ ਬਣਾਈ ਹੋਈ ਹੈ, ਜਿਹੜੀ ਛੋਟੀ ਸਬ ਕਮੇਟੀ ਬਣਾਈ ਹੋਈ ਹੈ ਕਿਸਾਨ ਜਥੇਬੰਦੀਆਂ ਨਾਲ, ਸਾਡੇ ਪੀੜਤ ਕਿਸਾਨ ਨੇ, ਉਹ ਜੋ ਫੈਸਲਾ ਸਾਨੂੰ ਦੇਣਗੇ ਅਸੀਂ ਉਹਨਾਂ ਦੇ ਸਿਰ ਮੱਥੇ ਤੇ, ਸਾਨੂੰ ਜੋ ਕਹਿਣਗੇ ਅਸੀਂ ਕਰਾਂਗੇ। ਜੋ ਵੀ ਕਰਨਾ ਪਿਆ ਅਸੀਂ ਵੱਧ ਤੋਂ ਵੱਧ ਜ਼ੋਰ ਲਾਵਾਂਗੇ ਅਸੀਂ, ਉਹਦਾ ਜਿਹੜੇ NOC ਲੈਣੀਆਂ ਹੀ ਲੈਣੀਆਂ ਨੇ ਅਸੀਂ।
ਕਿਹੜੇ ਕਿਹੜੇ ਪ੍ਰਧਾਨ ਇੱਥੇ ਮੌਜੂਦ ਹਾਜ਼ਰ ਰਹੇ ਅੱਜ ਮੀਟਿੰਗ ਦੌਰਾਨ, ਜਦੋਂ ਮੀਟਿੰਗ ਦੀ ਲਾਰਾ ਲਾਇਆ ਉਹਨਾਂ ਨੇ?
ਕਿਹੜੇ ਕਿਹੜੇ ਦੱਸਿਆ ਮੈਨੂੰ, ਕਰ ਲਓ।
ਹਾਂਜੀ ਵੀਰ ਜੀ, ਕਿਹੜੇ ਕਿਹੜੇ ਪ੍ਰਧਾਨ ਅੱਜ ਦੀ ਮੀਟਿੰਗ ਦੇ ਵਿੱਚ ਜੋ ਵਿਸ਼ਵਾਸ ਦਵਾਇਆ ਸੀ ਪਹੁੰਚੇ ਸੀ, ਪਰ ਅੱਗੋਂ ਮਹਿਕਮਾ ਜਾਂ ਪ੍ਰਸ਼ਾਸਨ ਕੋਈ ਪਹੁੰਚਿਆ ਨਹੀਂ?
ਦੇਖੋ ਜੀ, ਪਿਛਲੀ 13 ਤਰੀਕ ਨੂੰ ਸਾਡੀ ਇਹਨਾਂ ਨਾਲ ਮੀਟਿੰਗ ਸੀ। ਉਸ ਦੇ ਵਿੱਚ ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਪੱਜੋਕੇ ਸੀ, BKU Dakaunda ਜਥੇਬੰਦੀ ਦੇ ਸੂਬਾ ਜਨਰਲ ਸਕੱਤਰ ਹਰਨੇਕ ਸਿੰਘ ਮਹਿਮਾ ਤੇ ਜ਼ਿਲ੍ਹਾ ਪ੍ਰਧਾਨ ਜਗੀਰ ਸਿੰਘ ਖਹਿਰਾ ਸ਼ਾਮਲ ਸੀ। ਉਸ ਦਿਨ ਸਾਡੀ ਕਾਫੀ ਲੰਮੀ ਗੱਲਬਾਤ ਚੱਲੀ। ਜੋ ਇਹਨਾਂ ਨੇ CC ਕੈਮਰੇ ਦੀ ਫੁਟੇਜ ਦਿੱਤੀ ਹੈ, ਉਹ ਬਿਲਕੁਲ ਇਹ ਵਿਸ਼ਵਾਸ ਨਹੀਂ ਦਵਾਉਂਦੀ ਕਿ ਜਿਨ੍ਹਾਂ ਦੇ ਨਾਲ ਠੱਗੀ ਵੱਜੀ ਕਿ ਉਹ ਪੈਸਾ ਲੈ ਕੇ ਗਏ। ਥੋੜ੍ਹੀਆਂ ਥੋੜ੍ਹੀਆਂ ਇਹਨਾਂ ਨੇ ਜਿਹੜੀਆਂ ਵੀਡੀਓ ਦਿਖਾਈਆਂ ਨੇ, ਉਹ ਤਾਂ ਉਹਨਾਂ ਨੇ ਆਪਣੀ ਸਟੇਟਮੈਂਟ 'ਚ ਵੀ ਦੱਸ ਦਿੱਤਾ ਹੈ ਕਿ ਆਹ ਅਸੀਂ ਪੈਸਾ ਲਿਆ ਹੈ, ਤੇ ਜਿਹੜੀ ਉਹ ਸਟੇਟਮੈਂਟ 'ਚ ਅਸੀਂ ਦਿਖਾ ਦਿੱਤਾ ਹੈ ਕਿ ਇੰਨੀ ਰਕਮ ਸਾਡੇ ਕੋਲ ਆਈ ਹੈ, ਪਰ ਉਹ ਸਾਨੂੰ ਦੁਬਾਰਾ ਦਿਖਾ ਰਹੇ ਨੇ। ਗੱਲ ਇਹ ਹੈ ਕਿ ਜਿਹੜਾ ਤੁਸੀਂ ਪੈਸਾ ਮੋਟਾ 15-15 ਲੱਖ, 20-20 ਲੱਖ, 40-40 ਲੱਖ ਤੁਸੀਂ ਟ੍ਰਾਂਜੈਕਸ਼ਨ ਕੀਤੀ ਹੈ, ਉਹਦੀ ਸਾਨੂੰ ਦਿਖਾਓ ਨਾ CCTV footage, ਜਿਹਦੇ ਵਿੱਚ ਸਾਡਾ ਕੋਈ ਜਿਹੜਾ ਬੈਂਕ ਦੇ ਵਿੱਚ ਖਾਤਾ ਧਰ ਕੇ ਕਿ ਕਿਸੇ ਨੇ ਆ ਕੇ ਇੱਥੋਂ ਦੀ ਜਿਹੜੀ ਟ੍ਰਾਂਜੈਕਸ਼ਨ ਕਰਾਈ ਹੈ, ਉਹ ਕੁਛ ਨਹੀਂ ਹੈ। ਵਿਸ਼ਵਾਸ ਦਵਾ ਕੇ ਚੱਲ ਗਿਆ ਸੀ ਕਿ 20 ਤਰੀਕ ਬੁੱਧਵਾਰ ਨੂੰ ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਜਿਹੜੀ ਹੋਰ ਗਹਿਰਾਈ ਨਾਲ ਪੜਤਾਲ ਕਰਕੇ ਤੇ ਤੁਹਾਡਾ ਮਸਲੇ ਦਾ ਹੱਲ ਕਰਾਂਗੇ। ਪਰ ਅੱਜ ਗੱਲਬਾਤ ਲਈ ਅਸੀਂ ਸਵੇਰ ਦਾ ਵੇਟ ਕਰ ਰਹੇ ਹਾਂ, ਪਰ ਜਿਹੜੀ ਟੀਮ ਜਲੰਧਰ ਤੋਂ ਆਉਣੀ ਸੀ ਹੁਣ ਤੱਕ ਨਹੀਂ ਆਈ। ਤੇ ਇਸ ਤੋਂ ਹਾਂਜੀ।
ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਪਹੁੰਚਿਆ ਹੋਵੇ?
ਨਹੀਂ, ਕਿਸੇ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਇੱਥੇ ਨਹੀਂ ਸਾਡੇ ਕੋਲ ਪਹੁੰਚਿਆ।
ਸਰਕਾਰ ਦਾ ਵੀ ਕੋਈ ਬੰਦਾ ਨਹੀਂ ਆਇਆ? ਕੋਈ ਐਮਐਲਏ, ਕੋਈ ਕਿਸੇ ਸਾਰ ਨਹੀਂ ਲਈ ਜੀ?
ਨਹੀਂ ਜੀ, ਸਰਕਾਰ ਦਾ ਵੀ ਕੋਈ ਨੁਮਾਇੰਦਾ ਨਹੀਂ ਇੱਥੇ ਪਹੁੰਚਿਆ। ਨਹੀਂ, ਬਿਲਕੁਲ ਨਹੀਂ ਲਈ ਜੀ ਕਿਸੇ ਨੇ ਸਾਰ। ਤਾਂ ਅਸੀਂ ਹੁਣ ਮੀਟਿੰਗ ਕਰਕੇ ਅਗਲੀ ਵਿਉਂਤਬੰਦੀ ਕਰ ਰਹੇ ਹਾਂ ਵੀ ਅੱਗੇ ਇਸ ਧਰਨੇ ਦਾ ਰੂਪ ਰੇਖਾ ਕੀ ਬਣਾਉਣੀ ਚਾਹੀਦੀ ਹੈ, ਉਹਦੀ ਮੀਟਿੰਗ ਕਰਕੇ ਅਸੀਂ ਐਲਾਨ ਕਰਾਂਗੇ।
ਆਪਣਾ ਜੀ?
ਮੇਰਾ ਨਾਮ ਲਾਲਜੀਤ ਸਿੰਘ ਹੈ ਜੀ।
ਹਾਂ ਸਰ, ਇੱਥੇ ਜਿਹੜਾ ਧਰਨਾ ਲੱਗਿਆ ਹੋਇਆ ਇਹਦੇ ਬਾਰੇ ਤੁਸੀਂ ਕੀ ਅੱਗੇ ਜੋ ਪ੍ਰਸ਼ਾਸਨ ਜਾਂ ਮੁਲਾਜ਼ਮ ਨੇ ਉਹਨਾਂ ਦਾ ਕੀ ਵਿਉਂਤਬੰਦੀ ਤੁਸੀਂ ਕਰ ਰਹੇ ਹੋ, ਉਹਨਾਂ ਬਾਰੇ ਕੀ ਸੋਚ ਰਹੇ ਹੋ?
ਵਿਉਂਤਬੰਦੀ ਬਾਈ ਜੀ ਬੈਂਕ ਹੀ ਕਰ ਰਿਹਾ, ਅਸੀਂ ਤਾਂ ਮਿੰਨਤਾਂ ਕਰਨ ਵਾਲੇ ਹੀ ਆ। ਬੈਂਕ ਹੈਗਾ ਜੀ ਧਨਾਢਾਂ ਦਾ, ਕਾਰਪੋਰੇਟ ਅਦਾਰਿਆਂ ਦਾ। ਅਮਰਜੀਤ ਸਿੰਘ ਸਮਰਾ ਇਹਨਾਂ ਦੇ MD ਨੇ ਜੀ, ਸਾਬਕਾ ਮੰਤਰੀ ਨੇ, ਅਪਰੋਚ ਵਾਲੇ ਬੰਦੇ ਆ, ਪੋਲੀਟੀਕਲ ਲਿੰਕ ਵਾਲੇ ਬੰਦੇ ਆ। ਉਹ ਤਾਂ ਦਬਕੇ ਮਾਰਨ ਵਾਲੇ ਪਾਸੇ ਹੀ ਹੋਏ ਹੋਏ ਆ ਜੀ, ਕਿਸੇ ਤਰ੍ਹਾਂ ਲੋਕਾਂ ਨੂੰ ਨਖੇੜਿਆ ਜਾ ਸਕੇ। ਹੁਣ ਵੀ ਥੋੜਾ ਦੇਰ ਪਹਿਲਾਂ ਸਾਨੂੰ ਇੱਕ ਮੈਸੇਜ ਲੱਗਿਆ ਵੀ ਤੁਸੀਂ ਸਾਰੇ ਜਾਣੇ SSP ਦਫ਼ਤਰ ਆ ਜਾਓ। ਅਸੀਂ ਕਿਉਂ ਜਾਈਏ ਜੀ? ਅਸੀਂ ਪੀੜਤ ਆ, ਅਸੀਂ ਇੱਥੇ ਬੈਠੇ ਆ। ਉਹਨਾਂ ਦੀ ਇੱਕ ਟੀਮ ਆਉਣੀ ਸੀ ਸਾਡੇ ਨਾਲ ਗੱਲਬਾਤ ਕਰਨ ਲਈ ਇੱਥੇ। ਸਵੇਰ ਤੋਂ ਲੈ ਕੇ ਅੱਜ 11 ਵਜੇ ਤੱਕ ਦਾ ਟਾਈਮ ਸੀਗਾ, 2 ਤੋਂ ਉੱਪਰ ਟਾਈਮ ਹੋ ਗਿਆ ਜੀ, ਹਜੇ ਤੱਕ ਸਾਨੂੰ ਕੋਈ ਬੰਦਾ ਨਹੀਂ ਮਿਲਿਆ। ਈਵਨ ਕਿ ਉਹਨਾਂ ਨੇ ਫੋਨ ਤੱਕ ਕਰਕੇ ਨਹੀਂ ਦੱਸਿਆ ਵੀ ਅਸੀਂ ਆ ਰਹੇ ਹਾਂ, ਇੰਨੇ ਵਜੇ ਆਵਾਂਗੇ ਜਾਂ ਅਸੀਂ ਨਹੀਂ ਆਉਣਾ। ਹੁਣ ਸਾਨੂੰ ਜਿਹੜੇ ਆਈਓ ਨੇ ਉਹਨਾਂ ਦਾ ਫੋਨ ਆਇਆ ਵੀ ਅਸੀਂ ਉਹਨਾਂ ਨੂੰ ਫੋਨ ਕੀਤਾ ਹੈ ਤਾਂ ਉਹ ਕਹਿੰਦੇ ਅਸੀਂ ਤੁਹਾਡੇ ਕੋਲੇ ਆ ਰਹੇ ਹਾਂ।
ਕੀ ਨਾਮ ਆਪ ਜੀ?
ਮੇਰਾ ਨਾਮ ਲਾਲਜੀਤ ਸਿੰਘ ਹੈ ਜੀ, ਜਿਹੜੇ ਸਾਡੇ ਆਈਓ ਨੇ ਸਰਦਾਰ ਸੁਖਚੈਨ ਸਿੰਘ ਨੇ।
ਹਾਂਜੀ।
ਮੇਰੇ ਤੋਂ ਪਹਿਲਾਂ ਸਾਡੇ ਬੁਲਾਰਿਆਂ ਨੇ ਬੜੇ ਵਿਸਤਾਰ ਦੇ ਵਿੱਚ ਦੱਸਿਆ। ਸਾਡੇ ਲਾਲ ਜੀ ਜਿਹੜੇ ਸੰਘਰਸ਼ ਕਮੇਟੀ ਦੇ ਸਾਡੇ ਪ੍ਰਧਾਨ ਨੇ, ਉਹਨਾਂ ਨੇ ਸਾਰੀ ਗੱਲ ਤੁਹਾਡੇ ਅੱਗੇ ਰੱਖੀ ਹੈ ਵੀ ਅਸੀਂ ਜਿਹੜਾ ਆਪਦਾ ਮੋਰਚਾ ਲਾ ਕੇ ਬੈਠੇ ਹਾਂ, ਆਪਦੀ ਜਿਹੜੀ ਸਾਡੇ ਨਾਲ ਵਾਅਦਾ ਕਰਕੇ ਜਾਂਦੇ ਨੇ ਉਹਦੇ ਤੋਂ ਵੀ ਜ਼ਬਾਨ ਤੋਂ ਫਿਸਲਦੇ ਨੇ, ਵਾਅਦਾ ਖਿਲਾਫੀ ਕਰਦੇ ਨੇ। ਅੱਜ ਉਹਨਾਂ ਦਾ ਸਾਡਾ ਟਾਈਮ ਸੀ ਵੀ ਅਸੀਂ ਆ ਕੇ ਕੁਛ ਨਾ ਕੁਛ ਕੱਲ੍ਹ ਨੂੰ ਤੁਹਾਡੇ ਨੂੰ ਨੇੜੇ ਕਰਾਂਗੇ। ਸਾਡਾ ਤਾਂ ਇਹੋ ਹੀ ਮੰਗ ਹੈ ਵੀ ਜਿੰਨਾ ਚਿਰ ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦਾ NOC ਨਹੀਂ ਮਿਲਦਾ ਤੇ ਜਿਹੜੇ ਕੋਈ ਸਾਡੇ ਪੈਸੇ ਨੇ ਉੱਧਰ ਉੱਧਰ ਹੀ ਖਾਤਿਆਂ ਦੇ ਵਿੱਚ ਪਾ ਕੇ ਸਾਡਾ ਜਿਹੜਾ ਕੰਮ ਕੰਪਲੀਟ ਨਹੀਂ ਕੀਤਾ ਜਾਂਦਾ, ਓਨਾ ਚਿਰ ਸਾਡੀ ਜਿਹੜੀ ਇਹ ਸੰਘਰਸ਼ ਜਾਰੀ ਰਹੇਗਾ। ਜੇ ਇਹ ਕਮੇਟੀ ਆ ਕੇ ਵੀ ਇਸ ਤਰ੍ਹਾਂ ਸਾਡੇ ਨਾਲ ਕਰਦੀ ਹੈ ਤੇ ਅਸੀਂ ਇਹਨੂੰ ਉਹ ਤਾਂ ਹਾਈ ਲੈਵਲ ਤੇ ਲੈ ਕੇ ਜਾਵਾਂਗੇ, ਜਿੱਥੋਂ ਇਹ ਆਉਂਦੇ ਨੇ ਉੱਥੇ ਵੀ ਅਸੀਂ ਜਿਹੜੇ ਆਪਦੇ ਪ੍ਰਦਰਸ਼ਨ ਕਰਕੇ ਤੇ ਇੱਥੋਂ ਦੀ ਸਰਕਾਰ ਨੂੰ ਵੀ ਤੇ ਇਹਨਾਂ ਦੀ ਜਿਹੜੀ ਮੈਨੇਜਮੈਂਟ ਹੈ ਬੈਂਕ ਦੀ, ਉਹਨੂੰ ਵੀ ਵਕਤ ਪਾਵਾਂਗੇ।
ਕੈਪੀਟਲ ਸਮਾਲ ਫਾਈਨਾਂਸ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਰੇ ਹੱਥ ਤਾਂ ਚੱਕੋ ਯਾਰ, ਫਿਰ ਸਵਾਦ ਹੋਣਾ। ਕੈਪੀਟਲ ਸਮਾਲ ਫਾਈਨਾਂਸ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਕੈਪੀਟਲ ਸਮਾਲ ਫਾਈਨਾਂਸ ਬੈਂਕ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੈਪੀਟਲ ਸਮਾਲ ਫਾਈਨਾਂਸ ਬੈਂਕ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਦੇ ਲੋਕ ਜਿੰਦਾਬਾਦ।